ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਇਹ ਬਿਜਾਈ ਦੇ ਕੰਮ ਕਰਕੇ ਵਲੌਗ ਹੋਣ ਲੱਗ ਗਏ ਆਪਣੇ ਲੇਟ। ਬਿਜਾਈ ਚੱਲਦੀ ਆ ਹੁਣ ਹਲੇ ਵੀ, ਮਤਲਬ ਜ਼ੋਰ ਆ ਬਿਜਾਈ ਦਾ, ਗਿੱਲੇ ਸਿੱਲੇ ਜਿਹੇ ਖੇਤ ਆ, ਫੋਲ ਫੂਲ ਕੇ ਚੱਲਦਾ ਕੰਮ। ਅੱਜ ਆਏ ਹੋਏ ਆ ਕੋਟਲੀ, ਉਹ ਵੀ ਤਾਂ ਉਹ ਵੀ ਤਾਂ ਗੱਗੀ ਸੱਦਿਆ ਹੋਇਆ ਤਾਂ, ਮੈਂ ਗਿਆ ਹੋਇਆ ਤਾਂ ਕਿਤੇ ਵਿਆਹ 'ਚ। ਗਗਨਦੀਪ ਸਿੰਘ ਚਲਾਉਂਦਾ ਟਰੈਕਟਰ। ਇਸ ਵਾਰ ਬਾਈ ਜਰਮੀਨੇਸ਼ਨ ਦੀ ਬਹੁਤ ਪ੍ਰੋਬਲਮ ਆ ਰਹੀ ਹੈ, ਬਹੁਤ ਜ਼ਿਆਦਾ ਜਿੰਨੀ ਕਹਿ ਦੋ। ਅੱਠ ਸੌ ਛੱਬੀ ਬੀਜ ਹੈ ਜਿਹੜਾ ਬਹੁਤ ਘੱਟ ਜੰਮ ਰਿਹਾ, ਮੰਨ ਕੇ ਚੱਲੋ ਚਾਲੀ ਕਿਲੋ ਮਗਰ ਤੇ ਵੀਹ ਕਿਲੋ ਜੰਮ ਰਿਹਾ। ਜਿਹਨਾਂ ਜਿਨ੍ਹਾਂ ਨੇ ਬੰਦਿਆਂ ਨੇ ਘਰ ਤੇ ਪਾਇਆ ਬੀਜ, ਉਹਨਾਂ ਦਾ ਕੰਮ ਠੀਕ ਆ। ਦੇਖੋ ਤਾਂ ਗਿੱਲੇ 'ਚ ਪੇੜੇ ਕੱਢ ਹੁੰਦੇ ਆ, ਬਹੁਤ ਜ਼ਿਆਦਾ ਗਿੱਲਾ। ਬਾਈਆਂ ਨੇ ਦੋ ਦਿਨ ਦਾ ਫੋਲਿਆ ਵਾ ਖੇਤ ਆ ਇਹ। ਇੱਧਰ ਦੇਖਣ ਨੂੰ ਲੱਗਦਾ ਵੀ ਆਪਾਂ ਨੂੰ ਸੁੱਕ ਗਿਆ ਖੇਤ। ਇਹਨਾਂ ਨੇ ਅੱਜ ਫੋਨ ਕਰਿਆ ਤਾਂ ਵੀ ਸਾਡਾ ਖੇਤ ਸੁੱਕ ਜਾਣਾ ਵੀ ਆ ਜਾਓ, ਪਰ ਹਲੇ ਵੀ ਪੇੜੇ ਨਿਕਲਦੇ ਆ। ਬਾਕੀ ਗੱਲਬਾਤ ਕਰਾਉਂਦੇ ਆ ਗੱਗੀ ਨਾਲ ਵੀ, ਕਿਆ ਕਹਿੰਦਾ ਤਜਰਬਾ ਗੱਗੀ ਦਾ ਵੀ। ਯਾਨੀ ਕਿ ਸਾਡਾ ਇੰਨਾ ਲੰਬਾ ਸੀਜ਼ਨ ਇਹ ਪਹਿਲਾ ਹੈ, ਕਦੇ ਇੰਨਾ ਅਸੀਂ ਲੰਬਾ ਸੀਜ਼ਨ ਨਹੀਂ ਲਾਇਆ। ਇਹਨਾਂ ਦਿਨਾਂ 'ਚ ਅੱਗੇ ਵਿਹਲੇ ਹੋ ਜਾਂਦੇ ਆਪਾਂ ਬੀਜ ਬਿਜਾਈਆ ਕਰਕੇ। ਲੋ ਬਈ ਸ਼ਾਮ ਦਾ ਟਾਈਮ ਹੋ ਗਿਆ ਬੀਜਦਿਆਂ ਨੂੰ, ਹਨੇਰਾ ਹੀ ਹੋ ਜਾਣਾ ਲਗਭਗ। ਬਿਜਾਈ ਚੱਲਦੀ ਹੈ। ਹੁਣ ਦਿਖਾਉਂਦੇ ਆ ਤੁਹਾਨੂੰ ਜਿਹੜੀਆਂ ਅਸੀਂ ਲਾਈਟਾਂ ਲਾਈਆਂ ਹੋਈਆਂ ਉਹਨਾਂ ਦਾ ਫਾਇਦਾ। ਲਓ ਜੀ, ਰਾਤ ਨੂੰ ਬਾਈ ਆਹ ਫਾਇਦਾ ਲਾਈਟਾਂ ਦਾ, ਥੱਲੇ ਤੱਕ ਇੱਥੇ ਤੱਕ ਦਾਣਾ ਗਿਰਦਾ ਦਿਖਦਾ। ਖੇਤ ਗਿੱਲੇ ਕਰਕੇ ਤਵੀਆਂ ਮਿੱਟੀਆਂ ਚੱਕੀ ਜਾਂਦੀਆਂ ਆਪਣੇ ਨਾ। ਆਹ ਆਪਾਂ ਨੇ ਪੈਪ ਬਦਲਾ ਦਿੱਤੇ ਇਹਦੇ ਮੋਗੇ ਉੱਪਰ ਆ ਪਈ, ਜਿੰਨੀ ਮਰਜ਼ੀ ਮਿੱਟੀ ਚੜੀ ਜਾਵੇ ਉਹਦੇ ਤੱਕ ਨਹੀਂ ਜਾਂਦੀ। ਦਾਣਾ ਫੁੱਲ ਐਨ ਸਿਰੇ ਡੰਗਾਈ 'ਚ ਗਿਰਦਾ। ਐਨ ਬੰਦ ਹੋ ਰਿਹਾ ਪ੍ਰੋਪਰ ਖੇਤ। ਇਹ ਵੀ ਬਾਈ ਆਪਾਂ ਨੇ ਬਹੁਤੀ ਤੜ ਨਹੀਂ ਵਧਾਈ ਹੋਈ, ਮਤਲਬ ਰੋਲਾ ਨਾ ਚੱਕ ਹੋਵੇ ਨਾ। ਆਹ ਮੋਟਰਸਾਈਕਲ ਵਾਲੇ ਇਹਨੂੰ ਸਪਰਿੰਗ ਪਾਏ ਹੋਏ ਆ ਮਗਰ, ਇਹ ਸਪਲੈਂਡਰ ਦੇ ਸ਼ੋਕਰ ਵਾਲੇ ਸਪਰਿੰਗ ਪਾ ਦਿੱਤੇ ਆਪਾਂ ਨੇ ਲਿਆ ਕੇ। ਆਮ ਇਹ ਲੋਕਲ ਜਿਹੜੇ ਨਾ ਮੋਟਰਸਾਈਕਲਾਂ ਦਾ ਕੰਮ ਕਰਦੇ ਆ ਬੰਦੇ, ਉਹਨਾਂ ਤੋਂ ਮਿਲ ਜਾਂਦੇ ਆ। ਚੀਜ਼ ਬੜੀ ਘੈਂਟ ਬਣੀ ਆ, ਮਤਲਬ ਨਾ ਇਹਨੇ ਪ੍ਰੋਪਰ ਟਾਈਟ ਕਰਨਾ ਖੇਤ, ਨਾ ਪੋਲਾ ਖੇਡਣਾ, ਅੱਖਲੀਆਂ ਮਿਲਾ ਦੇਣੀਆਂ ਖੇਤ ਦੀਆਂ। ਜਰਮੀਨੇਸ਼ਨ ਸਹੀ ਰਹਿੰਦੀ ਇਹਦੇ ਕਰਕੇ।
ਆਹ ਪੰਜ ਚਾਰ ਗੇੜੇ ਰਹਿ ਗਏ, ਇਹਦੇ ਬਾਅਦ ਥੋੜਾ ਜਿਹਾ ਕੰਮ ਰੌਣੀ ਆ। ਗੱਗੀ ਨੇ ਫਿਰ ਚਲੇ ਜਾਣਾ, ਮੈਂ ਰੌਣੀ ਬੀਜ ਦੇਣੀ ਆ। ਹੁਣ ਐਵੇਂ ਆ, ਉਹ ਜਦੋਂ ਮਗਰ ਬੰਦਾ ਦੇਖਦਾ, ਉਹ ਉੱਪਰ ਵਾਲੀ ਲਾਈਟ ਅੱਖਾਂ 'ਚ ਪੈਂਦੀ ਆ ਜਿਹੜੀ ਆਪਾਂ ਨੇ ਉਹਨੂੰ ਲਾਈ ਵੀ ਆ ਕੈਬਨ ਨੂੰ। ਉਹ ਲਾਈਟ ਫਿਰ ਜ਼ਿਆਦਾ ਹਨੇਰੇ ਹੋਏ ਤੇ ਅਸੀਂ ਉਹ ਲਾਈਟਾਂ ਬੰਦ ਕਰ ਦਿੰਦੇ, ਜਿਹੜੀਆਂ ਬੈਕ ਵਾਲੀਆਂ ਲਾਈਟਾਂ ਉਹਨਾਂ ਚਾਨਣਾ ਵੱਜ ਜਾਂਦਾ, ਜਿਹੜੀਆਂ ਸੁਪਰ ਹੀਟਰ ਲਾਈਆਂ।
ਹਾਂਜੀ।
ਸਤਿ ਸ੍ਰੀ ਅਕਾਲ ਜੀ। ਬਾਈ ਮੈਂ ਤਾਂ ਲੱਭਣਾ ਹੀ ਪੈਂਦਾ ਮੈਨੂੰ ਤਾਂ ਬਿੰਦਰ ਵੀ ਅੱਜ ਕਿੱਥੇ ਆ। ਮੈਂ ਇਹਨੂੰ ਫੋਨ ਕਰਿਆ ਪੰਜ ਵਜੇ, ਇਹ ਕਹਿੰਦਾ ਮੈਂ ਕੋਟਲੀ ਆ ਬੀਜ ਦਾ। ਮੈਂ ਕਿਹਾ ਠੀਕ ਆ, ਚੱਲ ਫੇਰ ਮੈਂ ਡੰਗਰ ਚੋ ਕੇ ਹੁਣ ਦੁੱਧ ਪਾ ਕੇ ਆਇਆ। ਮੈਂ ਇਹਨੂੰ ਦੁਬਾਰਾ ਫੇਰ ਫੋਨ ਲਾਇਆ, ਇਹ ਕਹਿੰਦਾ ਮੰਡੀ 'ਚ ਆ। ਮੈਂ ਕਿਹਾ ਚੱਲ ਮੰਡੀ 'ਚ ਮਿਲ ਕੇ ਆਉਣਾ, ਹੁਣ ਬਹੁਤ ਦਿਨ ਹੋ ਗਏ। ਕਿਉਂ ਇੱਕ ਤਾਂ ਇੱਧਰ ਬਿਜਾਈ ਦਾ ਕੰਮ ਚੱਲਦਾ, ਇੱਕ ਹੁਣ ਵਿਆਹਾਂ ਦਾ ਹੋ ਗਿਆ
ਹੂੰ
ਵਿਆਹ ਅੱਜ ਤਾਂ
ਨਾਲ, ਇੱਕ ਇੱਕ ਦਿਨ ਦੇ ਦੋ ਦੋ ਵਿਆਹ ਵੀ ਆ।
ਅੱਜ ਤਾਂ ਮੈਂ ਵਿਆਹ 'ਚ ਤਾਂ ਵੈਸੇ ਅੱਜ ਗੱਗੀ ਬੁਲਾਇਆ ਹੋਇਆ ਤਾਂ ਆਪਾਂ ਨੇ ਬਿਜਾਈ ਕਰਨੇ ਨੂੰ।
ਅੱਛਾ, ਅੱਜ ਉੱਧਰ ਗਿਆ ਤਾਂ ਬਾਈ ਵਿਆਹ 'ਚ ਮੈਂ ਵੀ ਜਾਣਾ ਤਾਂ ਅੱਜ ਟਾਈਮ ਨਹੀਂ ਲੱਗਿਆ। ਮੈਂ ਸਿਮਰਨ ਦੇ ਪਹਿਲਾਂ ਉੱਥੇ ਪਾਣੀ ਦੇਖ ਕੇ ਆਇਆ ਹਵਾਰੇ, ਫੇਰ ਉਰੇ ਬਰਸੀਨ ਨੂੰ ਪਾਣੀ ਲਾਇਆ।
ਹੂੰ
ਮੈਂ ਕਿਹਾ ਤੂੰ ਛੱਡ ਯਾਰ, ਅੱਜ ਆ ਪਾਣੀ ਪੂਣੀ ਵਾਲਾ ਕੰਮ ਲੋਟ ਕਰੀਏ।
ਹੂੰ
ਇਹ ਚੱਕਰ ਪੈ ਜਾਂਦਾ। ਚੱਲ ਨਿਬੜੀ ਜਾਣੇ ਆ ਕੰਮ ਤਾਂ।
ਬਾਈ ਬਿਜਾਈ ਦਾ ਬਹੁਤ ਬੁਰਾ ਹਾਲ ਆ, ਕਣਕ ਨਹੀਂ ਜੰਮਦੀ ਇਹਦੇ,
ਹੂੰ
ਅੱਠ ਸੌ ਛੱਬੀ ਥੈਲੀ ਵਾਲਾ ਫੇਲ, ਅੱਠ ਸੌ ਛੱਬੀ ਵੀ ਜਿਹੜਾ ਥੈਲੀ 'ਚ ਲੋਕਾਂ ਨੇ ਲਿਆ ਕੇ ਪਾਇਆ
ਥੈਲੀਆਂ ਫੇਲ ਹੋ ਗਈ, ਫੇਲ ਹੋ ਗਈ।
ਡਾਕਰ ਜ਼ਮੀਨ 'ਚ ਜ਼ਿਆਦਾ ਹੈ।
ਵੀਰੇ। ਰੇਤੇ 'ਚ ਵੀ ਮੈਂ ਹੁਣ
ਬੀਜ 'ਚ ਪ੍ਰੋਬਲਮ ਆ ਗਈ, ਮਾਜਰੀ, ਲਠੇੜੀ, ਰਾਮਗੜ੍ਹ, ਸ਼ਾਇਦ ਆ, ਰੁੜਕੀ, ਕਈ ਪਿੰਡ ਪ੍ਰਭਾਵਿਤ ਹੋ ਗਏ।
ਜਿਹੜੇ ਮਤਲਬ ਕਹਿ ਲਾ ਵੀ ਇੱਕੋ ਬੰਦੇ ਦੇ ਜਿਨ੍ਹਾਂ ਨੇ ਖਰੀਦਿਆ,
ਮਨੂ ਉਹਨਾਂ ਦੇ ਅੱਠ ਕਿੱਲੇ ਆ, ਮਨੂ ਦੇ ਅੱਠ ਕਿੱਲੇ, ਬੇਅੰਤ ਦੇ ਤਿੰਨ ਕਿੱਲੇ ਮਾਜਰੀ ਵਾਲੇ ਦੇ।
ਕੀ? ਉਹ ਤਾਂ ਜੰਮਣੀ ਹੋਣੀ ਦੇਗੀ, ਉਹ ਤਾਂ ਪਹਿਲਾਂ ਹੀ ਕਹਿ ਤਾ ਸੀ।
ਹਾਂ,
ਉਹ ਸੁੱਕੇ ਜਿਹੇ ਬੀਜੇ ਦੀ ਮੇਰੇ ਹਿਸਾਬ ਨਾਲ ਉਹਨੇ ਬੀਜ।
ਨਹੀਂ ਬੀਜ ਬੀਜ ਕਾਲਾ ਹੋ ਗਿਆ ਵਿੱਚੇ ਪਿਆ,
ਵਿੱਚੇ ਪਿਆ ਬੀਜ ਕਾਲਾ ਹੋ ਗਿਆ।
ਹੂੰ
ਜਿਵੇਂ ਦਾਣਾ ਪਟਾਕਾ ਮਾਰ ਦਿੰਦਾ ਨਾ, ਉਹ ਚੱਕਰ ਹੋਇਆ।
ਬੀਜ ਦੁਬਾਰਾ ਦੇਣਾ ਦੁਕਾਨ ਵਾਲੇ ਨੂੰ।
ਅੱਛਾ ਇਹ ਹੋਇਆ ਅੱਠ ਸੌ ਛੱਬੀ ਨੂੰ ਆ ਜ਼ਿਆਦਾ।
ਹੂੰ ਅੱਠ ਸੌ
ਹੂੰ
ਹੋਰ ਮੈਂ ਕਿਸੇ ਕਿਸੇ ਬੀਜ ਦੀ ਮੈਂ ਹੋਰ ਐਵੇਂ ਦੀ ਰਿਪੋਰਟ ਨਹੀਂ ਸੁਣੀ।
ਛੱਬੀ ਨੂੰ। ਕਿੰਨਾ ਕਿੰਨਾ ਕੁ ਰਹਿ ਗਿਆ ਵਿੰਦਰ ਹੁਣ ਬਿਜਾਈ ਦਾ ਕੰਮ ਕਿੰਨਾ ਰਹਿੰਦਾ?
ਅਰ ਬਾਈ ਰੋਜ਼ ਤਿੰਨ ਚਾਰ ਕਿੱਲੇ ਬੀਜੀ ਜਾਈਦੇ ਆ ਹਲੇ। ਹੁਣ ਮੈਂ ਵੀਡੀਓ ਅੱਜ ਸਵੇਰ, ਇਹ ਹੁਣ ਲਾਸਟ ਸਟੈਪ ਚੱਲ ਰਹੇ ਆ ਬਸ।
ਹੁਣ ਲਾਸਟ ਅਪ੍ਰੈਲ ਚੱਲ ਰਿਹਾ ਕੰਮ, ਦੋ ਸੌ ਪਲੱਸ ਹੋ ਗਿਆ ਆਪਣਾ।
ਹਾਂ ਦੋ ਸੌ ਪਲੱਸ ਦਾ ਕੱਦਾ ਕਰਕੇ ਤੇ ਦੋ ਸੌ ਪਰ ਜਾ ਕੇ ਤਾਂ ਆਪਾਂ ਨੇ ਬਲੇਡ ਪਾਲਟੀ ਮਾਰੇ ਤੇ।
ਠੀਕ ਆ ਫੇਰ ਉਹ ਹਾਂ, ਫਿਰ ਉਹ ਹਿਸਾਬ ਨਾਲ ਤਾਂ ਬਲੇਟ ਬਹੁਤ ਚੱਲ ਗਏ ਹਰਦੀਪ,
ਹਾਂ
ਹੂੰ
ਦੋ ਸੌ ਕਿੱਲੇ ਨਾਲ ਬਲੇਟ ਉਹ ਹੋਏ ਆ
ਹੂੰ
ਹੂੰ
ਬਹੁਤ ਆ, ਦੋ ਸੌ ਕਿੱਲੇ ਕਿਤੇ ਉਈਆਂ ਹੁੰਦਾ ਯਾਰ।
ਪਹਿਲਾਂ ਨਾਲੇ ਸੁੱਕੇ 'ਚ ਵਾਹੀ ਹੋਈ ਆ ਨਾ।
ਫੇਰ ਪੰਜਾਹ ਸੱਠ ਕਿੱਲੇ ਦਾ ਰੇਤੇ ਵਾਲੇ ਵਾਹੇ ਆ, ਉਹ ਵੱਢਦੇ ਆ
ਹਾਂ
ਹੂੰ
ਬਲੇਟਾਂ ਨੂੰ ਬਹੁਤ।
ਬਿਲਕੁਲ।
ਜਿਹੜੇ ਰੇਤੇ ਵਾਲੀ ਜ਼ਮੀਨ ਆ ਉਹ ਬਲੇਟਾਂ ਨੂੰ ਵੱਢਦੀ ਆ ਬਹੁਤ।
ਹੁਣ ਆਪਣੇ ਪਿੰਡ 'ਚ ਲਗਭਗ ਕਹਿ ਲਾ ਵੀ ਯਾਦਵਿੰਦਰ ਉਹਦੇ ਰਹਿੰਦੇ ਆ, ਠੀਕ ਹੈ।
ਹਾਂ,
ਕੱਲ੍ਹ ਨੂੰ ਉਹਦੇ ਹਰਸ਼ਵੀਰ ਦੇ ਬੀਜੂਗਾ, ਹਰਸ਼ਵੀਰ ਦੇ ਟੱਬਰ 'ਚ ਇੱਧਰ।
ਠੀਕ ਆ, ਹਾਂ ਠੀਕ ਆ।
ਠੀਕ ਆ, ਹੁਣ ਟੁੱਟਵਾਂ ਜਿਹਾ ਕੰਮ ਆ ਯਾਰ, ਜਾਣੀ ਕਿ ਜਿਹਦਾ ਜਿੰਨਾ ਕੁ ਬੱਤ ਆਉਂਦਾ ਨਾ ਉਨਾ ਕੁ ਚੱਲਦਾ।
ਯਾਨੀ ਹੁਣ ਇੱਕ ਤਾਂ ਜੀਰੀ ਨੇ ਘਾਟਾ ਪਾਤਾ, ਜੇ ਹੁਣ ਕਣਕ ਨਹੀਂ ਜੰਮੀ, ਜੇ ਸਿੰਜ ਕੇ ਦੁਬਾਰਾ ਬੀਜਣੀ ਹੈ ਪੰਦਰਾਂ ਦਿਨ ਨੂੰ ਖੇਤ ਵੱਤ ਆਉਣੀ।
ਹਾਂ, ਕਣਕ ਲੇਟ ਆ।
ਇਹ ਨਹੀਂ ਪਤਾ ਹੈਗਾ ਵੀ ਧੁੱਪਾਂ ਬੰਦ ਹੋ ਜਾਵੇ।
ਹੁਣ ਫਰਕ ਦੇਖੇ ਆਪਾਂ ਨੇ, ਸਿੰਮੇ ਯਾਰ ਮੈਂ ਇਕੱਠੀ ਬਿਜਾਈ ਕਰੀ ਜਿੱਦਣ।
ਹਾਂ, ਤੇ ਮੇਰੇ ਸਿਆੜ ਮੇਸਾ
ਸਿੰਮੇ ਦੇ ਸਿਆੜ ਨਿਕਲੇ ਨਹੀਂ, ਮੇਰੀ ਸਾਰੀ ਬੱਤੀ ਕਿੱਲੋ ਬੀਜ ਨਿਕਲਿਆ ਪਿਆ।
ਪੂਰਾ ਵੱਤ ਖੇਤ ਸਿਮਰਨ
ਇਹ ਉਹੀ ਆ ਨਾ, ਇਹ ਹੈ ਤਾਂ ਮੇਰੀ ਗੱਲ ਸੁਣ ਲਾ।
ਪੂਰਾ ਨਾਲੇ।
ਹੈ। ਇਹ ਵੀ ਕਰਨੀ ਥੈਲੀ ਵਾਲਾ ਖੇਤ ਬੀਜ ਨੇ ਮਾਰ ਖਾਧੀ ਉੱਥੇ ਵੀ।
ਅੱਛਾ, ਤੇਰਾ ਤੇਰਾ ਮਨ ਕਿਆ ਕਹਿੰਦਾ ਵੀ ਠੇਕੇ ਵਾਲੀ ਜ਼ਮੀਨ 'ਚ ਅੱਜ ਦੇ ਹਾਲਾਤਾਂ 'ਚ ਕਿੰਨਾ ਕੁ ਫਾਇਦਾ?
ਜੇ ਅੱਜ ਦੇ ਹਾਲਾਤਾਂ 'ਚ ਦੇਖਦੇ ਤਾਂ ਡੱਕੇ ਦਾ ਫਾਇਦਾ ਨਹੀਂ, ਪਰ
ਚੱਲ ਉਹ ਤਾਂ ਹੁਣ ਰਹਿਣ ਦੇ।
ਹਾਂ
ਆਪਣੀ ਕੌਮ ਇਹੋ ਜਿਹੀ ਇੱਕ ਦੂਜੇ ਤੇ ਵੱਧ ਚੜ੍ਹ ਕੇ ਅੱਜ ਵੀ ਜ਼ਮੀਨ ਲੈ ਰਹੇ।
ਹਾਂ, ਦੇਖੋ ਰੇਟ ਆ, ਆਪਾਂ ਤਾਂ ਹਰੇਕ ਨੂੰ ਕਹਿੰਦੇ ਵੀ ਦੇਖੋ ਰੇਟ ਜਾਇਜ਼ ਰੱਖੋ, ਲਓ ਠੇਕੇ
ਹਾਂ।
ਬਸ ਲੈ ਲਓ ਆਪਣੀ
ਵਾਲੀ ਜਿੰਨੀ ਲੈਣੀ ਆ, ਔਰ
ਹੂੰ।
ਕੋਠੀ ਦੀ ਲੈ।
ਇੱਕ ਬੀਜ ਔਰ ਇੱਕ ਫਸਲ ਪਰ ਨਿਰਭਰ ਨਾ ਰਹੋ।
ਹੂੰ
ਹੂੰ।
ਹੁਣ ਇਹ ਆਪਾਂ ਕਹਿੰਦੇ ਨੇ ਵੀ ਲੈ ਯਾਰ ਮੈਂ ਆਹ ਚੱਕ ਲਿਆਂਦਾ ਵੀ ਸਾਰੇ ਹੀ ਇਹੀ ਨਾ।
ਵੈਸੇ ਤਾਂ ਬੈਸਟ ਹੈ ਘਰ ਦਾ ਬੀਜ ਵਾਲਾ।
ਬਸ ਜੰਮਦਾ ਵੀ ਐ ਨਾ, ਦਵਾਈ ਲਾਓ ਸਾਫ ਦਾ।
ਮੇਰੇ ਕੋਲ ਪਿਛ- ਪਿਛਲੀ ਵਾਰ ਦਾ ਇੱਕ ਸੌ ਸਤਾਸੀ, ਓਏ ਇੱਕ ਸੌ ਸਤਾਸੀ ਹਜ਼ਾਰ ਦੋ ਸੌ ਬਾਈ ਮੇਰੇ ਕੋਲ ਰਲਿਆ ਹੋਇਆ ਪਿਆ ਤਾ ਪਿਛਲੀ ਵਾਰ ਦਾ, ਮੈਂ ਚੱਕ ਕੇ ਉਹੀ ਪਾਇਆ, ਉਹਦੀ ਇੱਕ ਨੰਬਰ ਗਰੋਥ ਆ।
ਇੱਕ ਸੌ ਸਤਾਸੀ ਬੀਜ ਤਾਂ ਮੇਰੇ ਕੋਲ। ਹੂੰ। ਹੂੰ। ਇੱਕ ਸੌ ਸਤਾਸੀ ਮੈਂ ਪਹਿਲਾਂ ਬੀਜ ਕੇ ਦੇਖੇ ਆ ਘਰਾਂ।
ਮੈਂ
ਇਹਨੇ ਵੀ ਪਹਿਲਾਂ ਥੋੜ੍ਹੀਆਂ ਥੈਲੀਆਂ ਲਿਆਂਦੀਆਂ,
ਸੱਤ ਕੁ ਥੈਲੀਆਂ ਮੈਂ ਮੁੱਲ ਦੀਆਂ ਪਾਈਆਂ, ਉਹਦੇ
ਹੂੰ।
ਉੱਥੇ ਹੀ ਪ੍ਰੋਬਲਮ
ਚੋਂ ਉਹਦੇ ਚੋਂ ਤਿੰਨ ਥੈਲੀਆਂ ਮਿਸ ਮਾਰਦੀਆਂ।
ਨਹੀਂ, ਮੈਂ ਤੇਰਾਂ ਕਿੱਲਿਆਂ ਦਾ ਪਾਇਆ ਬੀਜ ਥੈਲੀ ਵਾਲਾ ਪਹਿਲਾਂ।
ਘਰ ਤੇ ਹੀ। ਹਾਂ,
ਥੈਲੀ ਵਾਲਾ ਮੇਰਾ ਦਾਣਾ ਦਾਣਾ ਜੰਮਿਆ ਉਹ ਪਰ ਤਿੰਨ ਸੌ ਸਤਾਈ ਬੀਜ।
ਕਿਹੜਾ ਬੀਜ ਪਾਇਆ?
ਤਿੰਨ ਸੌ ਸਤਾਈ ਠੀਕ ਹੈ,
ਠੀਕ ਆ।
ਹਾਂ, ਥੈਲੀ ਵਾਲਾ ਪਾਇਆ। ਹੁਣ ਇੱਕ ਆਪਾਂ ਨੇ ਤਿੰਨ ਸੌ ਇਕਹੱਤਰ ਪਾਇਆ ਕਿੱਲੇ ਦਾ।
ਠੀਕ ਹੈ। ਕੱਲ੍ਹ ਨੂੰ ਕਿਹੜਾ ਬੀਜਣਾ?
ਉਹ ਕੱਲ੍ਹ ਨੂੰ ਤਿੰਨ ਸੌ ਸਤਾਈ।
ਤਿੰਨ ਸੌ ਸਤਾਈ ਸਟਾਰ ਤਿੰਨ ਸੌ ਸਤਾਈ ਤੇ ਨਹੀਂ ਦੇਖਿਆ।
ਅੱਠ ਸੌ ਛੱਬੀ ਨੇ ਮਾਰੀ ਮਿਸ।
ਨਹੀਂ, ਉਹ ਤਿੰਨ ਸੌ ਸਤਾਈ ਦਾ ਮੇਰੇ ਕੋਲ ਬੀਜ ਪਿਆ ਘਰ ਦਾ, ਉਹ ਵੀ ਉਹ ਵੀ ਤਿੰਨ ਸੌ ਸਤਾਈ ਘਰ ਦੇ ਬੀਜਣਾ। ਮੈਂ ਕਿਹਾ ਚੱਲ ਉਹ ਫਿਰ ਢਾਈ ਤਿੰਨ ਕਿੱਲੇ ਦੀ ਵੱਟ ਇੱਕੇ ਹੋ ਜੂਗੀ ਤਿੰਨ ਸੌ ਸਤਾਈ ਦੀ ਉਹ।
ਠੀਕ ਹੈ, ਠੀਕ ਹੈ, ਠੀਕ ਹੈ, ਬਸ ਚੱਲੀ ਜਾਂਦਾ।
ਜਣੀ ਐਂ ਆ ਵੀ ਇਹ ਤਾਂ ਆਪਣਾ ਘਰ ਦਾ ਹੀ ਬੀਜ ਪਾਵੇ, ਇੱਕ ਤਾਂ ਦਵਾਈ ਘੱਟ ਲਾਵੇ, ਵਧੀਆ ਜੰਮਦੀ ਹੈ ਘਰ ਦੀ ਕਣਕ।
ਹੂੰ।
ਬਿਲਕੁਲ
ਇੱਕ ਪੈਸੇ ਦੀ ਬਰਬਾਦੀ ਥੈਲੀਆਂ
ਹੂੰ।
ਕਿ ਨਹੀਂ?
ਉਹ ਆਪਾਂ ਨੂੰ ਪੰਦਰਾਂ ਸੋਲਾਂ ਸੌ ਦੀ ਥੈਲੀ ਪੈਂਦੀ, ਪੰਦਰਾਂ ਸੌ ਦੀ, ਚਾਲੀ ਕਿੱਲੋ ਦੀ।
ਹਾਂ, ਘੱਟ ਤੇ ਘੱਟ ਚਾਲੀ ਕਿੱਲੋ।
ਛੱਬੀ ਕੁ ਸੌ ਰੁਪਏ ਕਣਕ ਦਾ ਰੇਟ ਆ ਹੁਣ ਕੁਆਂਟਲ ਦੇ, ਦੇਖ ਲੈ ਦੇਖ ਲੈ ਫਿਰ।
ਹਾਂ, ਤੇਰਾਂ ਸੌ ਦੀ ਘਰ ਦੀ ਪੰਜਾਹ ਕਿੱਲੋ ਪੈਂਦੀ ਹੈ, ਪੰਜਾਹ ਕਿੱਲੋ ਪੈਂਦੀ ਹੈ ਤੇਰਾਂ ਸੌ ਚ।
ਹੂੰ।
ਮਹਿੰਗਾ ਪੈਂਦਾ ਸਿਲਸਿਲਾ
ਹਾਂ, ਇਹਦਾ ਮੂੰਹ
ਹੂੰ।
ਕਿ ਨਹੀਂ।
ਕਾਹਦੇ ਚੱਕਿਆ? ਅੱਛਾ, ਸਾਫ਼ ਕਰਨ ਲੱਗਿਆ ਹੋਇਆ।
ਆਹ ਦੇਖ ਵੀਰ, ਮਿੱਟੀ ਦਾ ਭਰਿਆ ਹੋਇਆ ਹਲੇ ਇਹਦਾ ਇਹ ਰੱਖਿਆ ਹੀ ਦਾ ਕੱਢ ਕੇ।
ਅੱਛਾ,
ਹੂੰ।
ਹੁਣ ਹਵਾ ਵਾਲਾ ਚਲਾਉਣਾ ਮੈਂ ਬਲੋਰ, ਇਹਨੂੰ ਕਰਦੇ ਆ ਸਾਫ਼। ਕਿਉਂ ਆਹ ਦੇਖ, ਆਹ ਫਿਲਟਰ ਹੈ ਨਾ ਆਪਣਾ ਨੀਟ ਐਂਡ ਕਲੀਨ ਪਿਆ, ਦੇਖ
ਹਾਂ
ਹੂੰ।
ਆਹ ਰੋਜ਼ ਸਾਫ਼ ਕਰਨਾ ਆਪਾਂ ਨੇ। ਹੁਣ ਇਹ 'ਚ ਦੇਖੀ, ਆਹ ਆਹ ਪਿਆ ਉਰੇ ਮਿੱਟਖਾਨਾ, ਆਹ ਪਿਆ ਸਾਰੇ।
ਹਾਂ,
ਹੂੰ।
ਇਹ ਹਵਾ ਨਾਲ ਆਪਾਂ ਨੇ ਸਾਫ਼ ਕਰ ਦੇਣਾ ਇਹ, ਐਂ ਪਤਾ ਲੱਗਣਾ ਇਹ
ਬਲੋਰ ਮਾਰ ਦੇਣਾ। ਲੈ ਦੇਖ ਲੈ ਕਿੰਨੀ ਮਿੱਟੀ ਗਿਰਦੀ ਹੈ।
ਹੂੰ।
ਬਹੁਤ ਮਿੱਟੀ ਆ ਇਹ ਰੋਜ਼ ਦੀ ਰੋਜ਼ ਵਾਲੀਆਂ ਨਾਲੇ। ਆਹ ਫਿਲਟਰ ਤਾਂ ਹੀ ਬਚਦਾ ਜੇ ਕਿਸੇ ਵੀ ਟਰੈਕਟਰ ਦਾ ਮੰਨ ਕੇ ਚੱਲ ਆਹ ਫਿਲਟਰ ਚੋਕ ਆ, ਆਹ ਫਿਲਟਰ ਇਕੱਠਾ ਹੋ ਜਾਂਦਾ।
ਇਹਨੂੰ ਅੱਠ ਸੌ ਰੁਪਏ ਦਾ ਪੀਸ ਆ ਇਹ, ਜ਼ਿਆਦਾ ਲੱਗਿਆ ਵੀ ਖਰਾਬੀ ਕਰਦਾ, ਇਹਨੂੰ ਕੱਢ ਕੇ ਬਦਲ ਦਿਓ, ਆਹ ਬਦਲਣ ਦੀ ਲੋੜ ਨਹੀਂ।
ਹੂੰ ਭਾਬੀ ਕਹਿੰਦੇ ਇਹਨੂੰ ਬਦਲ ਦੋ।
ਜੇ ਮੰਨ ਕੇ ਚੱਲ ਆਪਾਂ ਨੇ ਜ਼ਿਆਦਾ ਨਜਾਇਜ਼ ਆਹ ਫਿਲਟਰ ਇਕੱਠਾ ਹੁੰਦਾ, ਫਿਰ ਪੂਰੀ ਕਿੱਟ ਬਦਲੋ।
ਹੂੰ
ਹਾਂ।
ਹੂੰ
ਹੁਣ ਮੈਂ ਆਹ ਆਪਣੇ ਕਣਕ ਦੇ ਸੀਜ਼ਨ ਤੇ ਪਹਿਲਾਂ ਮੈਂ ਫੁੱਲ ਕਿੱਟ ਪਾਈ ਸੀ, ਪਿਛਲੀ ਵਾਰ ਉਹ ਸਿੰਗਲ ਬਦਲਿਆ ਤਾਂ ਐਤਕੀ ਮੇਰੀ ਫੁੱਲ ਕਿੱਟ ਆ। ਪੰਜ ਪੰਜਵਾਂ ਸਾਲ ਆ ਟਰੈਕਟਰ ਨੂੰ, ਆ ਪਹਿਲੀ ਫੁੱਲ ਕਿੱਟ ਆ ਮੇਰੀ।
ਹੂੰ ਪੰਜ ਸਾਲਾਂ 'ਚ ਤਾਂ ਕੋਈ ਉਹ ਨਹੀਂ।
ਫਿਰ ਆਏ ਆ ਫਿਰ ਤੂੜੀ ਦੇ ਸੀਜ਼ਨ ਪਰ ਵੀ ਚੱਲਦਾ ਨਾ।
ਗਰਦੇ ਚੱਲਦਾ।
ਕਰਦੇ ਸਾਰੇ ਕੰਮੇ ਕਰਦੇ ਦਾ, ਹੁਣ ਆ ਵੀ ਕਰਦੇ ਦਾ, ਤੂੜੀ ਵਾਲਾ ਵੀ ਕਰਦੇ ਦਾ।
ਹੂੰ।
ਇਹ 'ਚ ਵੀ ਬਹੁਤ ਮਿੱਟੀ ਖਿੱਚਦਾ।
ਉਹ ਟਾਈਮ ਆਪਾਂ ਸ਼ੋਅ ਖੋਲਦਾ ਤੂੰ ਫਿਰ।
ਖੋਲੀ ਵੀ ਹੁੰਦੀ ਆ ਸ਼ੋਅ,
ਹਾਂ, ਉਹ ਟਾਈਮ ਤਾਂ ਸ਼ੋਅ
ਉਹ ਖੋਲੀ ਵੀ
ਆਪਣੇ ਜਾਲੀ ਲਾਈ ਵੀ ਹੁੰਦੀ ਆ ਇੰਨੀ ਕੁ।
ਖੋਲੀ ਵੀ ਹੁੰਦੀ ਆ, ਹਾਂ ਹਾਂ, ਜਾਲੀ ਹੁੰਦੀ ਹੈ।
ਹੁੰਦੀ, ਜਾਲੀ ਹੁੰਦੀ ਇੰਨੀ ਕੁ।
ਉਹਦੇ 'ਚ ਯਾਰ ਐ ਹੁੰਦਾ, ਸੁਣ ਲਾ, ਸ਼ੋਅ ਖੋਲਣ ਦਾ ਹੁਣ ਇਹਦੇ ਪਰ ਹੁਣ ਤਾਂ ਚੱਲ ਕਹਿ ਲਾ ਵੀ ਆਪਾਂ ਟਿਕਮਾ ਤੇਲ ਪਾਉਂਦੇ ਆ, ਤੂੜੀ ਵਾਲੇ ਸੀਜ਼ਨ 'ਚ ਆਪਾਂ ਨੇ ਕਦੇ ਵੀ ਤੇਲ ਉਰੇ ਨਹੀਂ ਪਾਇਆ ਇਹਦੇ 'ਚ,
ਹੂੰ
ਠੀਕ ਨਹੀਂ। ਫਿਰ ਉਹ ਐਂ ਹੁੰਦਾ ਵੀ ਇਹ ਗਰਮ ਹੋਇਆ ਵਾ ਹੁੰਦਾ, ਫਿਰ ਹੁਣ ਆਹ ਖੋਲੀ ਵੀ ਹੁੰਦੀ ਆ, ਆਪਾਂ ਨੂੰ ਕੋਈ ਕੇਨ ਨਾਲ ਸ਼ੋਅ ਡੈਮੇਜ ਹੋਣ ਦੀ ਕੋਈ ਦਿੱਕਤ ਨਹੀਂ ਹੁੰਦੀ, ਠੀਕ ਹੈ ਨਾ।
ਕਾਲੀ ਹੁੰਦੀ, ਅਗਲਾ ਜੇ ਦਲ ਦਿੰਦਾ।
ਤੇ ਇੱਕ ਸਿਸਟਮ ਹੋਰ ਹੁੰਦਾ, ਹੁਣ ਹੁਣ ਮੈਂ ਇਹਦੇ ਪਰ ਕੱਪੜਾ ਨਹੀਂ ਮਾਰਦਾ, ਦੇਖ ਸ਼ੋਰ ਪਈ ਆ ਆਪਣੇ ਮਿੱਟੀ, ਜਿਹੜਾ ਤੂੜੀ ਵਾਲਾ ਸੀਜ਼ਨ ਹੁੰਦਾ ਉਹ ਕਰਦਾ ਹੈ ਜਿਹੜਾ ਦਿਖਦੀ ਆ ਨਾ ਮਿੱਟੀ ਪਈ ਉੱਕਣੇ, ਇਹ ਹਵਾ ਮਾਰਨੀ ਆਪਾਂ ਨੇ।
ਹੂੰ ਹੂੰ ਹਾਂ।
ਤੂੜੀ ਵਾਲੇ ਟਾਈਮ 'ਚ ਕਿਆ ਹੁੰਦਾ, ਜਿਹੜਾ ਤੂੜੀ ਵਾਲਾ ਕਚਰਾ ਉਹ ਸ਼ੋਬਰ ਸਕ੍ਰੈਚ ਪਾਉਂਦਾ।
ਹਾਂ,
ਹੂੰ
ਹੋਰ ਸ਼ੋਅ ਲਾਉਣ 'ਚ ਆਪਾਂ ਨੂੰ ਕੋਈ ਉਹ ਨਹੀਂ ਹੈਗੀ। ਇੱਥੇ ਇੰਨੇ ਜਾਲੀ ਪਰ ਵੀ ਤਾਂ ਆਪਾਂ ਨੇ ਇੰਨੀ ਕੁ ਪਰ ਖਰਚਾ ਕਰੀ ਹੋਇਆ, ਠੀਕ ਨਹੀਂ।
ਹੂੰ
ਜਾਣੀ ਟਰੈਕਟਰ ਨੂੰ ਕੋਈ ਪ੍ਰੋਬਲਮ ਨਹੀਂ ਵੀ ਛੋਹ ਲਾ ਕੇ ਚਲਾਉਣਾ ਪੈਂਦਾ ਕੋਈ ਦਿੱਕਤ ਨਹੀਂ।
ਆਪਾਂ ਨੇ ਪਹਿਲਾ ਸੀਜ਼ਨ ਇਹਦੇ ਨਾਲ ਸ਼ੋਅ ਲਾ ਕੇ ਹੀ ਲਾਇਆ ਤਾ ਉਹਦੇ
ਹੂੰ
ਹਾਂ, ਕੋਈ ਗਰਮ ਨਹੀਂ।
'ਚ, ਪਰ ਸਾਨੂੰ ਜਿਹੜੀਆਂ ਆਹ ਦਿੱਕਤਾਂ ਆਈਆਂ, ਇੱਕ ਹੁਣ ਬੰਦੇ ਨੂੰ ਮਾੜੀ ਆਦਤ ਆ, ਆਪਾਂ ਕਿਆ ਕਰਦੇ ਆ, ਆਪਾਂ ਨੇ ਇੰਨਾ ਕੁ ਪੋਰਸ਼ਨ ਝਾੜਨਾ, ਆਹ ਝਾੜਨਾ, ਜੋ ਰਗੜਦੇ ਆਪਾਂ ਕੱਪੜਾ ਨਾਲ ਦੀ ਨਾਲ ਸਾਰੇ ਭਰੇ ਮਾਰ ਦਿੰਦੇ ਆ ਬਾਈ, ਆਪਣੇ ਸ਼ੋਅ
ਹੂੰ
ਉਹੀ ਤਾਂ ਹੀ ਸਕ੍ਰੈਚ ਹੋ ਜਾਂਦੇ ਆ।
ਰਗੜ ਹੋਈ ਜਾਂਦੀ ਆ, ਹੋਰ ਕੁਝ ਨਹੀਂ ਹੈਗਾ। ਆਪਣੇ ਟਰੈਕਟਰਾਂ ਦੇ ਤਾਂ ਹੀ ਹੁਣ ਤੱਕ ਰੰਗ ਡੈਮੇਜ ਨਹੀਂ ਹੋਈ ਕਿਸੇ ਪਾਸਿਓਂ ਵੀ।
ਹੂੰ
ਪੰਜ ਸਾਲ ਪੁਰਾਣਾ ਟਰੈਕਟਰ ਹੈ ਇਹ, ਨਹੀਂ ਇਹਦੇ ਮੁਕਾਬਲੇ ਕੋਈ ਹੋਰ ਪੰਜ ਸਾਲ ਪੁਰਾਣਾ ਇੱਕਣਾ ਕਿਰਾਏ ਪਰ ਚੱਲਿਆ ਹੋਇਆ ਟਰੈਕਟਰ ਰੰਗ ਦੇਖ ਲਈ ਰਗੜਿਆ ਵਾ ਹੋਊਗਾ।
ਬੇਟ ਹੋਰ ਲਿਆਂਦੇ ਭਾਈ ਅੱਜ,
ਤੁਸੀਂ ਨਹੀਂ ਹਟਦੇ। ਹੁਣ
ਬੇਟ ਅੱਜ ਹੋਰ ਲਿਆਂਦੇ, ਹੁਣ ਕਰਮੇ ਦੇ ਲਵਾਉਣੇ ਆ ਬਾਈ।
ਹੂੰ।
ਆ ਮੈਂ ਵਿਆਹ ਲੰਘ ਜਵੇ ਪਿੰਡ ਵਾਲਾ, ਇਹ ਤੇ ਬਾਅਦ ਲਵਾਉਣਾ।
ਮੈਂ ਤਾਂ ਉਦੋਂ ਚੱਕ ਕੇ ਲੱਗਿਆ ਤਾਂ ਪਾਉਣ, ਫੇਰ ਇਹਨਾਂ ਨੇ ਮੇਰੇ ਆਉਂਦੇ ਨੂੰ ਥੈਲੀ ਰੱਖ ਲਈ ਜਿੱਦਣ ਆਪਾਂ ਨੇ ਉਹ ਬੀਜਣੀ ਸੀ।
ਅੱਛਾ, ਹਾਂ ਹਾਂ,
ਮੈਂ ਵੀ ਪਲੇਟਾਂ ਚਾਰ ਪਈਆਂ ਉਰੇ ਰਾਜਵੀਰ ਵਾਲੀਆਂ, ਚੱਕ ਕੇ ਟੰਗ ਲਓ ਉਹ ਕਿ ਨਹੀਂ। ਮੇਰੇ ਨੂੰ ਆਉਂਦੇ ਨੂੰ ਤਾਂ ਗੱਗੀ ਨੇ ਇੱਥੇ ਪਾ ਕੇ ਆਏ ਕੱਪੜਾ ਰੱਖ ਕੇ ਥੈਲੇ ਦੋ ਰੱਖ ਲਏ
ਕਿਹੜੇ ਤੇ?
ਦੂਏ ਟਰੈਕਟਰ ਦੋ ਸੌ ਚੁਰੰਜਾ ਦੇ, ਜਿੱਦਣ ਉਹ ਸ਼ਕਤੀਮਾਨ ਸੁਪਰ ਸੀਡਰ ਪਾਇਆ ਤਾਂ ਆਪਾਂ ਨੇ।
ਚਾਰ ਤੇ ਦੋ ਛੇ, ਛੇ ਨਾਲ ਤਾਂ ਭਰ ਜੂਗਾ ਕੈਂਪਰ ਹੁਣ, ਛੇ ਪਲੇਟਾਂ ਨਾਲ ਤਾਂ ਭਰ ਜੂਗਾ ਪੂਰਾ ਉਹ।
ਹਾਂ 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 ਹਾਂ।
ਹਾਂ ਆਰਾਮ ਨਾਲ ਆਰਾਮ ਨਾਲ ਆਰਾਮ ਨਾਲ ਯਾਰ, ਛੇ ਕੁ ਪਲੇਟਾਂ ਦਾ ਚਾਹੀਦੀ ਹੀ ਚਾਹੀਦੀ ਆ, ਢਾਈ ਕੁ ਕੁਆਂਟਲ ਵਜਨ ਬਣਦਾ, ਫੋਰ ਬਾਈ ਫੋਰ ਨੂੰ ਇੰਨਾ ਕੁ ਵਜਨ ਤਾਂ ਚਾਹੀਦਾ।
ਛੇ ਪਲੇਟਾਂ ਨਾਲ ਤਾਂ, ਛੇ ਪਲੇਟਾਂ ਨਾਲ ਆਮ ਵੀ ਟਰਾਲੀ ਨੂੰ ਵੀ ਟਰੈਕਟਰ ਕੰਮ ਕਰਦਾ ਵੀ ਫੋਰ ਬਾਈ ਫੋਰ, ਨਹੀਂ ਤਾਂ ਕੰਮ ਹੀ ਨਹੀਂ ਕਰਦਾ ਮੂਹਰਲੇ
ਹਾਂ ਫੋਰ ਬਾਈ ਫੋਰ
ਹੂੰ
ਟਾਇਰ
ਨੂੰ ਟਰਾਲੀ ਨੂੰ ਖੜੇ ਹੀ ਹੋਈ ਜਾਊਗਾ ਮੂਹਰੇ ਤੇ।
ਕਿ ਨਹੀਂ।
ਬਾਕੀ ਚੱਲਦਾ ਐਤਕੀ ਸੁਪਰ ਸੀਡਰ ਦੇ ਭਾਈ ਨਟ ਆਪਾਂ ਨੇ ਪੱਧਰ ਦੀ ਨਵੇਂ ਪਾਉਣੇ ਆ।
ਅੱਛਾ, ਜਿਹੜੇ ਇਹ ਖੁੱਲਦੇ ਤੇ ਹਨਾ।
ਉਹ ਨਹੀਂ, ਹੁਣ ਤਾਂ ਹੋਰ ਦੁਖੀ ਹੋਣ ਲੱਗ ਗਿਆ ਕੰਮ ਆ, ਤੈਨੂੰ ਦੱਸਾਂ ਮੈਂ।
ਹਾਂ।
ਕੰਮ ਕੱਲ ਪਰਸੋਂ ਦੇ ਕਹੇ ਹੋਣ ਲੱਗੇ ਹੋਏ ਆ। ਆਹ ਨਟ ਨਵਾਂ ਪਾਤਾ, ਫ੍ਰੀ ਹੋ ਗਿਆ।
ਹਾਂ।
ਅੱਜ ਆਹ ਫ੍ਰੀ ਹੋ ਗਿਆ, ਠੀਕ ਹੈ। ਤੇ ਉਹ ਤੇ ਬਾਅਦ ਉਹ ਕਰ ਲੈ, ਚੱਲ ਕੋਈ ਨਹੀਂ, ਬਥੇਰੀ ਲਾਈਟ ਆ, ਇਹਦੀ ਲਾਈਟ ਬਾਲ ਦਿੰਦਾ, ਤੈਨੂੰ ਦਿਖਾ ਦਿੰਦਾ ਮੈਂ ਕਿਆ ਪਰੇਸ਼ਾਨੀ ਆ ਰਹੀ।
ਹੁਣ ਹਨੇਰੇ 'ਚ ਦਿਖਦਾ ਨਹੀਂ ਆ। ਹੂੰ ਹੂੰ
ਅਰੇਂਜਮੈਂਟ ਹੈ ਨਹੀਂ। ਆਹ ਆਹ ਦੇਖ, ਆਹ ਦਿਖਦੀ ਆ ਨਾ ਘਾਸ ਪਈ ਹੋਈ ਉਰੇ ਤੇ। ਆਹ ਨਟ ਢਿੱਲੇ ਹੋ ਗਏ ਦਿਨ ਚ, ਫੇਰ ਆਹ ਢਿੱਲੇ ਹੋ ਗਏ, ਇਹ ਆਹ ਢਿੱਲੇ ਹੋ ਗਏ, ਆਹ ਦੇਖਾ ਫੇਰ ਢਿੱਲਾ ਹੋ ਗਿਆ ਹੁਣ, ਦਿਖਦਾ? ਆਹ ਦੇਖ ਉਰੇ ਤੇ ਹੋਲ ਦੇਖ ਨੇੜੇ ਤੇ, ਆਹ ਬੜਾ ਨਟ ਢਿੱਲਾ ਹੋ ਗਿਆ।
ਹੂੰ ਹੂੰ
ਇਹ ਸਾਰੇ ਨਟ ਢਿੱਲੇ ਹੋਣ ਦਾ ਕਾਰਨ ਫ੍ਰੀ ਹੋ ਗਏ ਨਟ।
ਨਟਾਂ ਦੀ ਜਿਹੜੀ ਇੱਕ ਮਰਿਆਦਾ, ਮਤਲਬ ਇਹ ਹਰੇਕ ਨਟ ਦੀ ਕੋਈ ਹਾਂ ਵਾਈਬ੍ਰੇਸ਼ਨ ਹੁੰਦੀ ਆ।
ਉਹ ਖਤਮ ਹੋ ਗਈ, ਵਾਈਬ੍ਰੇਸ਼ਨ ਵਿੱਚ ਚੱਲਦਾ।
ਇਹ ਨਟ ਹੈ ਗੱਲ ਕਹਾਣੀ ਕੁਛ ਨਹੀਂ, ਬਾਈ ਨੰਬਰ ਦੇ ਨਟ ਆ ਇਹ ਸਾਰੀ।
ਹੂੰ।
ਆਪਾਂ ਨੇ ਲਿਆ ਕੇ ਨਾ ਧੋ ਸਵਾਰ ਕੇ ਆਉਂਦੇ ਸੀਜ਼ਨ ਨੂੰ ਇਹ ਆਪਾਂ ਨੇ A to Z ਨਟ ਨਵੇਂ ਪਾ ਦੇਣੇ ਇਹਦੇ, ਕਿਉਂ ਇਹ
ਵਾਈਬ੍ਰੇਸ਼ਨ ਕਰਦਾ ਨਾ ਹਰਦੀਪ, ਇਹ ਐ ਧੜਕਾ ਮਾਰਦਾ ਨਟ।
ਸਬਸਿਡੀਆਂ ਦਾ ਮੁਸ਼ਕਿਲ ਆ ਹੁਣ।
ਤੜਕਾ ਮਾਰਦਾ। ਠੀਕ ਨੀ?
ਸਬਸਿਡੀ ਦੇ ਹਰਦੀਪ ਦੇ
ਪੈਸੇ ਵਾਪਸ ਆਉਣ ਲੱਗ ਗਏ।
ਆ ਗਏ ਮੇਰੇ ਵੀ ਭਾਈ ਵਾਪਸ ਆ ਗਏ,
ਪੈਸੇ ਪੈਸੇ ਵਾਪਸ।
ਪੈਸੇ ਵਾਪਸ ਆ ਗਏ।
ਪੰਜ ਹਜ਼ਾਰ ਰੁਪਏ ਮੇਰਾ ਹੀ ਵਾਪਸ ਆ ਗਿਆ।
ਹਾਂ।
ਮੈਂ ਇਹਨੂੰ ਕਿਹਾ, ਮੈਂ ਪੰਜ ਹਜ਼ਾਰ ਦਾ ਹੀ ਸੱਟਾ ਦੁਬਾਰਾ ਫੇਰ ਭਰ ਦੇਣਾ।
ਆਹੋ, ਜੇ ਨਿਕਲੇ ਭਰ ਦੇਣੀ ਆਪਾਂ ਨੇ। ਹੂੰ ਹੂੰ
ਭਰ ਲੈ ਗਿਆ, ਫਾਇਦਾ ਹੀ ਆ ਯਾਰ। ਹੁਣ ਮੰਗਣਾ ਵੀ ਤਾਂ ਪਿਆ ਆਪਾਂ ਨੂੰ, ਜਿਵੇਂ ਆਪਾਂ ਨੇ ਕਿਸੇ ਦਾ ਕੰਮ ਕਰਨਾ, ਮੇਰੇ ਕੋਲ ਇੱਕ ਵਿਹਲਾ ਖੜਾ ਹੋਊਗਾ, ਤੁਸੀਂ ਆਪਦੀ ਪਾ ਕੇ ਬੀਜ ਲਿਓ,
ਹੂੰ।
ਬਸ ਬਸ ਭਰ ਦੇਣੇ
ਠੀਕ ਨਹੀਂ? ਜੇ ਕਿਰਾਇਆ ਚੱਲੀ ਜਾਊਗਾ ਤਾਂ ਚੱਲੀ ਜਾਊਗਾ।
ਉਹ ਚੱਲ ਜਿਹੜਾ ਨਿਕਲੂਗਾ, ਜਿਹੜੇ ਨਿਕਲੇ ਆਪਾਂ ਨੇ ਕਿਹੜਾ ਆਏ ਆ, ਚੱਲੀ ਜਾਊਗਾ, ਜਿਹੜਾ ਜਿਹਨੇ ਲੈਣਾ ਹੋਊਗਾ ਲੈ ਲੂਗਾ।
ਹਾਂ,
ਹੁਣ ਆਪਣੇ ਪਿੰਡ ਬਹੁਤ ਭਰੀਆਂ ਵੀ ਤੇ ਭਰ ਤਾਂ ਦੇਣੀ ਹੀ ਆ।
ਭਰ ਦੇਣੇ ਆਪਾਂ ਨੇ।
ਭਰਨੇ ਆ।
ਹੂੰ। ਦਸੰਬਰ ਚ ਕਹੇ, ਦਸੰਬਰ ਚ ਨਿਕਲਿਆ।
ਸਰਕਾਰ ਦੀ ਪਤਾ ਨਹੀਂ ਕਿਆ ਪਾਲਿਸੀ ਵੀ ਦੇਖ ਲਾ, ਕਿੰਨੇ ਬੰਦਿਆਂ ਦੀਆਂ ਸਬਸਿਡੀ
ਅੱਛਾ ਤੂੰ ਦੱਸ ਵੀ ਤੇਰਾ ਲੈਂਡ ਫੋਰਸ ਕਿਵੇਂ ਮੰਨ ਗਿਆ ਹੋਇਆ?
ਲੈਂਡ ਫੋਰਸ ਦੇਖਿਆ ਵਾ ਨਾ ਮੈਂ।
ਐ ਜੰਮੂ
ਦੇਖਿਆ ਹੋਇਆ ਇੱਕ ਹੁੰਦਾ ਵੀ ਮੰਨ ਕੇ ਚੱਲ ਆਪਾਂ ਨੇ ਵਰਤਿਆ ਹੋਇਆ। ਹੁਣ ਮੈਨੂੰ ਚਾਰ ਸਾਲ ਹੋ ਗਏ ਇਹਨੂੰ ਵਰਤਦੇ ਨੂੰ,
ਹੂੰ
ਹੂੰ
ਸਮਝ ਗਿਆ? ਮੈਨੂੰ ਇਹਦਾ ਉਲਾਂਭਾ ਨਹੀਂ ਆਇਆ ਕਿਸੇ ਦੇ ਖੇਤ ਚੋਂ, ਜਾਂ ਤੈਨੂੰ ਕਿਸੇ ਨੇ ਰੋਕ ਕੇ ਕਿਹਾ ਵੀ ਯਾਰ ਉਹ ਕਣਕ ਬੀਜ ਕੇ ਉਹਦੀ ਜੰਮੀ ਨਹੀਂ।
ਹੂੰ। ਨਹੀਂ, ਲੈਂਡ ਫੋਰਸ ਦਾ ਪਤਾ ਵੀ ਐਤਕੀ ਕਿਆ ਚੱਕਰ ਪਿਆ। ਹੁਣ ਲੈਂਡ ਫੋਰਸ ਨਾਲ ਮੇਰੇ ਵਾਲੇ ਖੇਤਾਂ 'ਚ ਬੀਜ ਹੋਈ ਪਈ ਆ।
ਹਾਂ
ਠੀਕ ਆ ਨਾ? ਜਸਵੰਤ ਵਾਲੇ ਨਾਲ ਵੀ ਤੂੰ ਬੀਜਿਆ ਆ ਲਾਗ ਵਾਲੇ ਖੇਤਾਂ 'ਚ ਆਪਣੇ ਕਿਰਾਏ ਪਰ, ਉੱਥੇ ਉਹ ਵੀ ਜੰਮੀ ਆ।
ਹਾਂ।
ਜਾਣੀ ਕਿ ਲੈਂਡ ਫੋਰਸ ਦੀ ਸਫਾਈ ਥੋੜ੍ਹੀ ਜ਼ਿਆਦਾ ਹੈ।
ਸਫਾਈ ਤਾਂ ਯਾਰ ਉਹ ਗਰਾਰੀਆਂ ਦੇ ਹਿਸਾਬ ਨਾਲ ਲਾਉਣੀ ਆ।
ਸਫਾਈ ਵੱਧ, ਸ਼ਕਤੀਮਾਨ ਦੀ ਵੀ ਸਫਾਈ ਦਾ ਵੱਧ
ਸ਼ਕਤੀਮਾਨ ਦੀ ਸਫਾਈ।
ਇਹਦਾ ਜਿਹੜਾ ਟਰੈਕਟਰ ਦਾ ਤੋਰਾ ਹੈ, ਸੁਣ ਲੈ ਹੁਣ ਇਹ ਇਹ ਤੇਰੀ ਮੈਂ ਗੱਲ, ਇਹ ਸੁਪਰ ਸੀਡਰ 'ਚ ਕੋਈ ਕਰਾਮਾਤ ਨਹੀਂ ਹੈਗੀ ਸਫਾਈ ਵਾਲੀ, ਇਹ
ਹਾਂ ਹਾਂ।
ਤੋਰਾ ਵੀ ਵੱਧਦਾ।
ਟਰੈਕਟਰ ਦੇ ਤੋਰੇ ਉੱਪਰ ਡਿਪੈਂਡ ਕਰਦਾ।
ਟਰੈਕਟਰ ਦੇ ਤੋਰੇ ਪਰ ਆ, ਹਾਂ।
ਹੁਣ ਇਹ ਇਹੀ ਸੁਪਰ ਸੀਡਰ ਜੇ ਆਪਾਂ ਮੇਰੇ ਵਾਲੇ ਦੂਏ ਦੋ ਸੌ ਚੁਰੰਜਾ ਨਾਲ ਪਾਉਨੇ ਆ, ਉਹਦਾ ਲਗਭਗ ਕਹਿ ਲਾ ਵੀ ਇਹਦੇ ਨਾਲੋਂ ਬਹੁਤ ਤੋਰੇ ਦਾ ਫਰਕ ਆ, ਉਹਦੇ ਪਰ ਸਫਾਈ ਜ਼ਿਆਦਾ ਦਿਖਾਉਂਦਾ ਉਹ।
ਹੂੰ। ਹੁਣ ਜਿੱਕਣਾ ਮੈਂ ਚਲਾਉਣਾ ਜਾਉਂਦੀ ਮਗਰ ਲੈਂਡ ਫੋਰਸ ਬੈਸਟ ਰਹੂ ਮੇਰੇ ਹਿਸਾਬ ਨਾਲ।
ਹਾਂ, ਮੈਂ ਤੈਨੂੰ ਕਹਿਣਾ ਵੀ ਆਪਾਂ ਨੇ ਇਹ ਨਹੀਂ, ਮੈਂ ਤੁਹਾਨੂੰ ਕਹਿੰਦਾ ਵੀ ਆਪਾਂ ਨੇ ਇਹ ਲੈਣਾ, ਆਪਾਂ ਨੇ ਬਦਲਣਾ ਹੈ।
ਹਾਂ, ਆਇਆ ਆਪਾਂ ਨੇ ਕਿਹੜਾ, ਨਾ ਨਾ ਆਪਾਂ ਨੇ ਕਿਹੜਾ ਕਿਰਾਇਆ ਕਰਨਾ, ਆਪਾਂ ਨੇ ਤਾਂ ਘਰ ਦੇ ਕੰਮ ਖਾਤਰ ਲੈਣਾ ਵੀ ਸਰਾ ਬਾਹਰ ਚੀਜ਼ ਚੱਲੇ।
ਦੇਖ ਮੈਂ ਤਾਂ ਮੇਰਾ ਹੁਣ ਜਿਹੜਾ ਮੇਰਾ ਮਨ ਟਿਕਿਆ, ਮੈਂ ਲਊਂਗਾ ਦਸ਼ਮੇਸ਼,
ਹੂੰ
ਮੈਂ ਦਸ਼ਮੇਸ਼ ਦੇਖੇ।
ਆਪਾਂ ਨੂੰ ਕਮੈਂਟਾਂ 'ਚ ਵੀ ਸਾਰੇ ਬੰਦਿਆਂ ਨੇ ਕਿਹਾ ਵੀ ਦਸ਼ਮੇਸ਼ ਲਓ।
ਯਾਰ ਇੱਕ ਗੱਲ ਦੇਖੀ ਆ। ਨਹੀਂ ਨਹੀਂ, ਦਸ਼ਮੇਸ਼ ਵੀ ਠੀਕ ਆ ਗੱਲ ਮੈਂ ਹੁਣ
ਹਾਂ
ਦਸ਼ਮੇਸ਼ ਆਪਣੇ ਰਿਸ਼ਤੇਦਾਰਾਂ ਨੇ
ਆਪਾਂ ਨੇ ਜਸਵੰਤ ਵਾਲੇ ਦੇਖੀ ਹੈ।
ਯਾਰ, ਆਪਾਂ ਨੇ ਸੁਣ ਲਾ, ਸਿਮਰਨ ਨੇ ਲੈਣਾ, ਤੈਂ ਲੈਣਾ, ਮੈਂ ਲੈਣਾ, ਇਹਨੇ ਵੀ ਲੈਣਾ।
ਲਿਆਂਦਾ ਫੁੱਲ ਲਾਓ।
ਆਪਾਂ ਨੇ ਚਾਰ ਸੁਪਰ ਸੀਡਰ ਲੈਣੇ ਆ, ਆਪਾਂ ਚਾਰੇ ਅੱਡੋ ਅੱਡ ਕੰਪਨੀਆਂ ਦੇ ਲਈਏ, ਸਮਝ ਗਿਆ?
ਹੂੰ ਹੂੰ।
ਇੱਕ ਤਾਂ ਆਪਾਂ ਨੂੰ
ਜਣੀ ਦਸ਼ਮੇਸ਼ ਮੈਂ ਦੇਖ ਲਿਆ ਚੱਲਦਾ ਕਾਮਯਾਬ।
ਐਗਰੀ ਜ਼ੋਨ ਵੀ ਵਧੀਆ ਇਹਦਾ।
ਹੈ
ਐਗਰੀ ਜ਼ੋਨ ਚੱਲਦਾ ਤਾਂ ਦੇਖਿਆ ਹੀ ਹੈ।
ਐਗਰੀ ਜ਼ੋਨ ਵੀ ਵਧੀਆ। ਐਗਰੀ ਜ਼ੋਨ ਆਪਾਂ ਨੂੰ ਐਂਡ ਦੀ ਹਾਲਤ 'ਚ ਦੇਖਣਾ ਪੈਣਾ ਵੀ ਬਲੇਡ ਪੂਰਾ ਘਸਾਉਂਦਾ,
ਕਸਾਉਂਦਾ ਬਹੁਤ ਕੁ ਦੇਖਣਾ ਪੈਂਦਾ।
ਹੂੰ
ਇਹ ਚੀਜ਼ ਦੇਖਣੀ ਆ। ਹੁਣ ਜਿਹੜਾ ਆਹ ਆਪਣਾ ਸੁਪਰ ਸੀਡਰ ਆ, ਇਹ ਬਲੇਡ ਐਂਡ ਤੱਕ ਘਸਾਉਂਦਾ।
ਹੂੰ।
ਕੋਈ ਵੀ ਕੰਪਨੀ ਮਾੜਾ ਨਹੀਂ ਬਣਾਉਂਦੀ, ਬਣਾਉਂਦੀਆਂ ਸਾਰੀਆਂ ਹੀ ਕੰਪਨੀਆਂ ਚੰਗੀਆਂ।
ਬਣਾਉਂਦੇ ਸਾਰੇ ਵਧੀਆ ਐ।
ਆਹੋ ਉਹ ਤਾਂ ਹੈ ਉਹ ਆ। ਹੂੰ
ਇੱਕ ਜਿਹੜੀਆਂ ਇਹ ਚੀਜ਼ਾਂ ਆਪਾਂ ਨੂੰ
ਬਾਕੀ ਆਪਣੀ ਚੁਆਇਸ ਵੀ ਆ ਟਰੈਕਟਰ ਮੰਗ, ਕਿਸੇ ਨੂੰ ਕੋਈ ਜੌਂਡੀਅਰ ਵਧੀਆ ਲੱਗਦਾ, ਕਿਸੇ ਨੂੰ ਮੈਸੀ ਵਧੀਆ ਲੱਗਦਾ, ਕਿ ਨਹੀਂ ਵੀ?
ਹੂੰ ਹੂੰ।
ਸਹੀ ਆ, ਆਪਾਂ
ਹਾਂ
ਹਾਂ ਹਾਂ
ਰੋਕ ਥੋੜੀ ਸਕਦੇ ਹਾਂ ਇਹਨੂੰ, ਠੀਕ ਨਹੀਂ?
ਹਾਂ।
ਹੂੰ
ਆਪਾਂ ਤਾਂ ਇਹ ਕਹਿ ਸਕਦੇ ਵੀ ਭਾਈ ਵਧੀਆ ਤੂੰ ਲੈ ਚਲਾ।
ਐਂ ਤਾਂ ਹੁਣ ਕਬੋਟਾ ਪਸੰਦ ਨਹੀਂ ਤੇਰੀ, ਇਹਦਾ ਲਾਲੀ ਉਹਨਾਂ ਨੇ ਜ਼ੋਰ ਪਾਤਾ।
ਹਾਂ ਬਸ ਬਸ।
ਪਰ ਇਹ ਨਹੀਂ ਨਹੀਂ ਆਰਸੀ ਦਾ ਵੀ ਪੈ ਗਿਆ।
ਇੱਕ ਆਰਸੀ ਦੇ ਚੱਕਰ ਪੈ ਗਿਆ ਸਾਨੂੰ। ਹਾਂ ਹਾਂ
ਇਹ ਇਹਦੇ ਜਿਹੜੇ ਬੰਦਿਆਂ ਨੇ ਇਹਦਾ ਟਰੈਕਟਰ ਲਿਜਾ ਕੇ ਚਲਾਇਆ, ਠੀਕ ਆ, ਉਹਨਾਂ ਚੋਂ ਕੋਈ
ਹਾਂ।
ਹਾਲੇ ਤੱਕ ਉਹ ਬੰਦਿਆਂ ਦੀਆਂ ਨੀਤਾਂ ਬਦਲਾਤੀਆਂ ਉਹਨਾਂ ਨੇ।
ਹੂੰ ਹੂੰ।
ਮਤਲਬ ਜਿਹੜੇ ਉਹਨਾਂ ਕੋਲ ਟਰੈਕਟਰ ਹੈਗੇ ਆ ਨਾ, ਉਹ ਕਹਿੰਦੇ ਵੀ ਸਾਨੂੰ ਇਹ ਚਲਾਉਣੇ ਪਸੰਦ ਨਹੀਂ ਆਉਂਦੇ।
ਹਾਂ, ਵੀ ਕਾਰ ਵਰਗੀ ਚਲਾਈ ਹੈ।
ਨਾ ਸਹੀ ਹੈ। ਹੂੰ
ਆਪਾਂ ਤਾਂ ਕਹਿੰਦੇ ਵੀ ਦੇਖ ਸਾਡੇ ਕੋਲ ਆਹੀ, ਮੇਰੇ ਕੋਲ ਛੋਟਾ ਇੰਪਲੀਮੈਂਟ ਤਾਂ ਕੋਈ ਹੈ ਨਹੀਂ, ਠੀਕ ਨਹੀਂ?
ਹੂੰ।
ਨਾ ਮੈਂ ਕਦੇ ਗਿਆਰਾਂ ਹਲ ਬਾਏ ਇਹਨਾਂ ਨਾਲ, ਨਾ ਮੈਂ ਕਦੇ ਛੋਟੀਆਂ ਤਵੀਆਂ ਚਲਾਈਆਂ, ਠੀਕ ਹੈ ਨਾ?
ਹੂੰ।
ਨਾ ਹੁਣ ਮੇਰੀ ਗੱਲ ਸੁਣ, ਮੱਕੀ ਦਾ ਕਿਆ ਬਣਿਆ, ਵਿਕੀ ਕਿ ਨਹੀਂ?
ਮੱਕੀ ਬਾਈ ਕੁਛ ਵਿਕ ਗਈ ਆਪਣੀ ਛੇ ਹਜ਼ਾਰ ਦੇ ਕਨਾਲ ਦੇ ਹਿਸਾਬ ਨਾਲ।
ਛੇ ਹਜ਼ਾਰ ਕਨਾਲ ਦੇ ਹਿਸਾਬ ਨਾਲ।
ਹਾਂ, ਇੱਕ ਮਾਜਰੀ ਦੇ ਬੰਦੇ ਨੇ ਲੈ ਲਈ ਅੱਜ, ਇੱਕ ਆਪਣੇ ਪਤਾ ਨਹੀਂ ਦੋ ਬੰਦੇ ਬੰਨ੍ਹਦੇ ਆ ਆਪਣੇ ਪਿੰਡ ਦੇ, ਮੈਨੂੰ ਤਾਂ ਐਵੇਂ ਨਹੀਂ ਪਤਾ, ਵਾਢੇ ਜਾਣੀ ਲੱਗੇ ਹੋਏ ਆ।
ਹਾਂ, ਵਾਢੇ ਲੱਗ ਗਏ,
ਹਾਂ, ਬਾਕੀ ਜਿਹੜੀ ਬਚ ਗਈ ਉਹਦੀ ਬੜੇ ਭਈਏ ਮਿਲੇ ਤੇ ਉਹ ਕਹਿੰਦੇ ਅਸੀਂ ਸਿੱਟ ਦਿੰਦੇ ਹਾਂ। ਮੈਂ ਕਿਹਾ ਹਾਲੇ ਨਹੀਂ ਸਿੱਟਣੀ, ਖੜ ਜਾਓ, ਪਾਣੀ ਲੱਗਿਆ ਹੋਇਆ।
ਕਿੰਨਾ ਟਾਈਮ 'ਚ ਖਾਲੀ ਕਰਨ ਨੂੰ ਕਿਹਾ ਤਾਂ ਖੇਤ ਇਹਨਾਂ ਨੂੰ ਬੰਦਿਆਂ ਨੂੰ?
ਦਸ ਦਿਨ ਚ ਪਾਣੀ ਲਾਇਆ, ਹਾਲੇ ਕਿੱਥੇ ਬੱਤ ਆਉਣੇ ਦੇ।
ਦਸ ਦਿਨ। ਨਹੀਂ ਨਹੀਂ, ਦਸ ਦਿਨ 'ਚ ਖਾਲੀ ਕਰਨ ਨੂੰ ਕਿਹਾ ਖੇਤ।
ਹਾਂ ਹਾਂ, ਕਣਕ ਬੀਜਣੀ ਆ ਕੱਲ੍ਹ ਨੂੰ ਲਿਆ
ਕਣਕ ਬੀਜਣੀ ਉੱਥੇ ਵੀ।
ਪੰਜ ਸੌ ਪੰਜਾਹ ਵੀ ਬੀਜ ਦੇਵੇ।
ਕੇ। ਨਹੀਂ, ਪੰਜ ਸੌ ਪੰਜਾਹ ਨਹੀਂ ਆਪਾਂ ਨੇ ਬੀਜਣੀ, ਆਪਾਂ ਨੂੰ ਤੂੜੀ ਦੀ ਵੱਧ ਲੋੜ ਰਹਿੰਦੀ, ਉਹ ਤਾਂ ਤੂੜੀ ਨਹੀਂ ਵੱਟ ਬਣਦੀ।
ਅੱਛਾ।
ਪੰਜ
ਇੱਕ ਹੋਰ ਆ
ਠੀਕ ਹੈ।
ਸੌ ਪੰਜਾਹ ਦਾ ਯਾਰ ਮਦਰਾ ਬਹੁਤ ਰਹਿ ਜਾਂਦਾ।
ਗਿਆ, ਇੱਕ ਹੋਰ ਆ ਗਿਆ ਤੇਤੀ, ਪਤਾ ਨਹੀਂ ਕਿਹੜਾ, ਉਹ ਲਿਆ ਕੇ
ਪੰਜ ਸੌ ਪੰਜਾਹ ਨਾਲੇ ਹੁਣ ਬੀਜਣ ਦੇ
ਹੂੰ
ਬੀਜ।
ਪੰਜ ਸੌ ਪੰਜਾਹ ਦਾ ਯਾਰ ਜਦ ਮੰਨ ਕੇ ਚੱਲੋ ਕਣਕ ਦੀ ਮਨਿਆਦ ਹੀ ਖਤਮ ਹੋ ਗਈ,
ਤੇਤੀ ਪੰਜਾਹ ਹੈ ਮੇਰੇ ਖਿਆਲ।
ਹੂੰ
ਜਦ ਮਨਿਆਦ ਹੀ ਕਣਕ ਦੀ ਟਾਈਮ ਹੀ ਲੰਘ ਗਿਆ।
ਜਾਂ ਜਿਹੜੀ ਪੰਜ ਸੌ ਪੰਜਾਹ ਉਹਦਾ ਸਮਾਂ ਆਉਣਾ ਸਵਾ 'ਚ ਜਾ ਕੇ,
ਹਾਂ,
ਹੂੰ ਹੂੰ
ਅੱਜ ਤੇ ਮਹੀਨੇ ਨੂੰ ਫੇਰ ਪੰਜ ਸੌ ਪੰਜਾਹ ਬੀਜ।
ਫਿਰ ਪੰਜ ਸੌ ਪੰਜਾਹ ਬੀਜੇ।
ਇਸ ਟਾਈਮ ਤਾਂ ਤੂੰ ਫੁੱਲ ਸੀਜ਼ਨ ਮੰਨ, ਫੁੱਲ ਸੀਜ਼ਨ ਚੱਲਦਾ ਬਿਜਾਈ ਦਾ।
ਹਾਲੇ ਤਾਂ ਦਸੰਬਰ ਵੀ ਨਹੀਂ ਆਇਆ ਯਾਰ, ਨਵੰਬਰ ਚੱਲਦਾ।
ਅੱਜ ਆਪਾਂ ਹਵਾਰੇ ਨੂੰ ਗਏ ਤੇ ਖੇਤ ਸਿੰਜੇ ਨਹੀਂ ਪਏ ਲੋਕਾਂ ਦੇ ਜੀਰੀ ਵਾਲੇ।
ਹੂੰ ਹੂੰ।
ਬਹੁਤ ਸਿੰਜੇ ਪਏ ਯਾਰ, ਬਹੁਤ ਸਿੰਜੇ ਪਏ ਆ।
ਹਾਂ ਦੇਖ ਲੈ, ਐਤਕੀ ਕਣਕਾਂ ਦੀ ਬਿਜਾਈ ਲੇਟ ਹੋ ਗਈ ਹੈ ਨਾ।
ਹੂੰ
ਹਾਂ
ਨਹੀਂ, ਲੇਟ ਨਹੀਂ ਹੋਈ ਹੈਗੀ, ਆਪਾਂ ਹੀ ਥੋੜ੍ਹੇ ਜਿਹੇ ਕੀਤੇ ਹੋਏ ਆ। ਜਿਹੜਾ ਨਾ ਪੰਜ ਤਰੀਕ ਦੇ ਹਿਸਾਬ ਨਾਲ ਉਹਨਾਂ ਨੇ ਡੇਟ ਦਿੱਤੀ ਹੈ, ਉਹ
ਅੱਛਾ।
ਹੂੰ
ਹਿਸਾਬ ਨਾਲ ਕੀਤੀਆਂ ਜੀਰੀਆਂ ਵੱਢ ਹੋ ਗਈਆਂ।
ਹੂੰ
ਪਿਛਲੇ ਸਾਲ ਦੀ ਮੇਰੇ ਕੋਲ ਵੀਡੀਓ ਪਈ ਹੈ, ਮੈਂ ਉੱਨੀ ਤਰੀਕ ਨੂੰ ਕਣਕ, ਬਾਈ ਤਰੀਕ ਨੂੰ ਕਣਕ ਬੀਜੀ ਹੈ,
ਹੂੰ
ਤੂੜੀ ਦਾ ਰੇਟ ਵੀ ਚੜ ਗਿਆ।
ਬਾਈ ਨਵੰਬਰ ਨੂੰ। ਤੂੜੀ ਐਤਕੀ ਐਤਕੀ ਤੂੜੀ ਰੱਖੀ ਨਹੀਂ, ਤੂੜੀ ਦਾ ਰੇਟ ਚੜ੍ਹ ਗਿਆ।
ਹਾਂ, ਤੂੜੀ ਦਾ ਰੇਟ ਅੱਠ ਸੌ ਦੇ ਬਾਹਰ ਆ। ਹਾਂ
ਤੈਂ ਕਦੇ ਰੱਖੀ?
ਉਹ ਮਹਾ ਯਾਰ ਘਰ ਉਹੀ ਚਾਰ ਪੰਜ ਸੌ ਦਾ ਰੇਟ ਚੱਲਦਾ।
ਅੱਠ ਸੌ ਤੀਹ ਨੂੰ ਗੇੜੇ ਲਾ ਕੇ ਆਉਣੇ ਆ ਸਿਮਰ ਉਹਨਾਂ ਹੀ।
ਹਾਂ,
ਮੇਰੇ ਕੋਲ ਹੈਗੀ ਜਾਣੀ ਕਿ ਥੋੜ੍ਹੀ ਰੱਖੀ ਵੀ ਆ, ਮੈਂ ਲਾਊਂਗਾ, ਮੈਂ ਦੇਖਦੇ ਹਾਂ ਬਾਕੀ।
ਇੱਥੇ ਹੀ ਕਰਵਾ ਦੇਣਾ ਤੇਰੀ ਲੋਕਲ ਰਸੂਲਪੁਰੇ।
ਆਹੋ ਦੇਖ ਲੈਂਦੇ ਹਾਂ।
ਉਹਨਾਂ ਨੂੰ ਥੋੜੀ ਥੋੜੀ ਚਾਹੀਦੀ ਹੈ, ਤੇਰਾ ਵੀ ਸਰ ਜਾਣਾ, ਟਰਾਲਾ ਬਹੁਤਾ ਭਰਨ ਦੀ ਲੋੜ ਨਹੀਂ।
ਚੱਲ ਦੇਖ ਲੈਂਦੇ ਕੋਈ ਨਾ।
ਉਹਨਾਂ ਕੋਲ ਜਗ੍ਹਾ ਉਨੀ ਕੁ ਆ, ਉਹਨਾਂ ਦੇ ਬਾਰਾਂ ਤੇਰਾਂ ਕੁਆਂਟਲ ਉਤਰਦੀ ਆ।
ਪਹਿਲਾਂ ਮੈਂ ਦੇਖ ਲਵਾਂ, ਜਵੀ ਛੱਡ ਦਵਾਂ, ਮੇਰੀ ਸਲਾਹ ਜਵੀ ਦਾ ਉਹ ਆ।
ਹੈਂ, ਉਹ ਤੂੰ ਗੇਰ ਦੇ ਉਹਨਾਂ ਨੂੰ ਤਾਂ।
ਗਾਹਾਂ ਦੇਖ ਕੇ ਘਟ ਲਈ ਜਦ ਮੇਰਾ ਸਰ ਗਿਆ।
ਗਾਹਾਂ ਕੋਲ ਜਾ ਕੇ ਛੱਡ ਦੇਂਗੇ।
ਹੂੰ।
ਹਾਂ, ਹਾਲ ਤਾਂ ਹਾਲ ਤਾਂ ਖਜ਼ਾਨਾ ਬਹੁਤ ਪਿਆ ਰਾਜਵੀਰ ਨੂੰ, ਰਾਜਵੀਰ ਨੂੰ ਖਜ਼ਾਨਾ ਬਹੁਤ ਪਿਆ, ਫਿਰ ਤਾਂ ਇਹੀ ਕਰਾਈ ਜਾਂਦਾ, ਫਿਰ ਤਾਂ ਇਹੀ ਕਹਿੰਦਾ ਆਉਣ ਦੋ।
ਉਹਨਾਂ ਨੂੰ ਉਹਨਾਂ ਨੂੰ ਜਗ੍ਹਾ ਨਾ। ਹੈ। ਆਹੋ।
ਫਿਰ ਤਾਂ ਮੈਂ ਉਹ 'ਚ ਜਾ ਕੇ ਜਨਵ ਜਨਵਰੀ ਦੇ ਅੱਧ 'ਚ, ਫਰਵਰੀ ਮਾਰਚ ਤੱਕ, ਕਿਉਂ ਮੈਂ ਪੁਰਾਣੀ ਤੂੜੀ ਸਟੋਰ ਕਰਨੀ ਹੁੰਦੀ ਹੈ, ਮਾਰਚ ਦਾ ਐਂਡ ਤੋਂ ਹੋਵੇ ਭਾਵੇਂ।
ਪਰ ਜਦ ਹਾਂ ਜਦ ਤੱਕ ਆਪਾਂ ਵਿਹਲੇ ਹੋਵਾਂਗੇ ਪਏ ਹੁਣ। ਹਾਂ, ਉਹੀ ਗੱਲ ਆ, ਜਦ ਤੱਕ ਫਿਰ ਆਪਾਂ ਨਾਲੇ ਵਿਹਲੇ ਹੋ ਜੂਗੇ।
ਮੈਨੂੰ ਉਹ ਵੀ ਮਿਲੇ ਤੇ ਭਲੌਂਜੀ ਵਾਲੇ ਦਾ ਨਾ ਉਹ ਨੌਕਰ
ਹਾਂ
ਹੂੰ।
ਕਹਿੰਦਾ ਬਾਈ ਤੂੜੀ, ਮੈਂ ਕਿਹਾ ਕੋਈ ਚੱਕਰ ਨਹੀਂ ਵੀ ਦੋ ਮਹੀਨੇ ਤੱਕ।
ਹਾਂ, ਉਹੀ ਗੱਲ ਆ, ਫਿਰ ਤਾਂ ਇਹਦੇ ਕੋਲੇ ਕੋਟਾ ਪੂਰਾ ਹੋ ਜਾਂਦਾ ਹੈ।
ਸਹੀ ਹੈ। ਅੱਛਾ ਯਾਰ ਬਾਈ, ਵੀਡੀਓ ਰੈਗੂਲਰ ਕਰੋ, ਬੰਦੇ ਬਾਰ-ਬਾਰ ਫੋਨ ਆ ਰਹੇ ਆ।
ਹੂੰ।
ਹਾਂ, ਮੈਨੂੰ ਵੀ ਫੋਨ ਆਇਆ ਬਾਈ, ਦੱਸਾਂ ਕਿਆ ਹੋ ਗਿਆ ਸਾ, ਤੁਹਾਡਾ ਗਰੁੱਪ ਇਕੱਠਾ ਹੀ ਨਹੀਂ ਹੋ ਰਿਹਾ, ਕੋਈ ਵਿਆਹ ਗਿਆ ਹੋਇਆ।
ਹੂੰ। ਇਹੀ ਚੱਕਰ ਆ। ਹੁਣ ਅੱਜ ਫੇਰ ਨਹੀਂ ਮੁੜਿਆ ਹੈਗਾ ਉਹ।
ਉਹਨੇ ਕਿੱਥੇ ਮੁੜਨਾ ਯਾਰ, ਮਾਸੀ ਦੇ ਮੁੰਡੇ ਦਾ ਵਿਆਹ ਏ। ਕਹਿੰਦਾ ਸੀ ਬਾਈ
ਹਾਂ ਹਾਂ ਹਾਂ।
ਦੋ ਡਿੰਗਾ ਪਰ ਤਾਂ ਮਾਸੀ ਦਾ ਮੁੰਡਾ, ਜੇ ਹੁਣ ਘਰ ਵੀ ਨਾ ਆ ਸਕਿਆ ਫੇਰ।
ਬਾਈ ਇੱਕ ਤਾਂ ਨੌਕਰ ਗਿਆ ਹੋਇਆ, ਠੀਕ ਹੈ ਨਾ, ਕੰਮ ਬਹੁਤ,
ਹੂੰ ਹੂੰ।
ਹੂੰ।
ਟਾਈਮ ਨਹੀਂ ਲੱਗਦਾ ਹੈਗਾ ਇੱਧਰ ਉੱਧਰ। ਆਪਾਂ ਹੈਗੇ ਆ ਕੰਮ ਵਾਲੇ ਬੰਦੇ, ਜਾਣਾ ਆਉਣਾ ਵੀ ਪੈਂਦਾ।
ਸਹੀ ਆ। ਨਾ ਸਹੀ ਆ।
ਹਾਂ, ਫੇਰ ਹੁਣ ਤੈਨੂੰ ਪਤਾ ਖੇਤਾਂ 'ਚ ਕਿੰਨਾ ਕੰਮ ਤਾਂ, ਪਾਣੀ ਪੂਣੀ ਦਾ ਚੱਲ ਗਿਆ ਨਾਲੇ।
ਉਹ ਨਾਲੇ ਉਹੀ ਟਾਈਮ ਨਾਲੇ ਲਾਈਟ ਚੱਲਦੀ ਆ ਪੂਰੀ ਸਹੀ ਸਹੀ, ਪੰਜ ਘੰਟੇ ਲਾਈਟ ਚੱਲਦੀ ਆ।
ਸਾਢੇ ਦਸ ਵਜੇ ਲਾਈਟ ਆਉਂਦੀ ਆ, ਸਾਢੇ ਤਿੰਨ ਲਾਈਟ ਭੱਜਦੀ ਆ,
ਹਾਂ,
ਕੁਛ ਨਹੀਂ ਕੰਮ ਲਾਈਟ ਨੇ ਤਾਂ ਯਾਰ, ਹੁਣ ਜਿਹੜੇ ਇਹਦੀ ਰੌਣੀ ਚੱਲਦੀ ਆ।
ਮੋਟਰ ਦੇਖਣੀ ਆ।
ਦਵਾੜ ਕਰਕੇ ਜਿਹੜਾ ਮੋਟਰ ਦਾ ਪਾਣੀ ਹਿਸਾਬ ਦਾ ਉਹਦਾ ਦਵਾੜ ਹੋ ਕੇ ਬੰਦ ਕਰਨੀ ਪੈਂਦੀ ਆ।
ਸਿਰ ਖੜੇ ਦਾ ਖਾਲਸਾ ਦਵਾੜੇ ਭਰਦੀ ਆ, ਬੰਦ ਕਰਨੀ ਪੈਂਦੀ ਆ ਵੀ ਕੱਲ੍ਹ ਨੂੰ ਚਲਾਏਂਗੇ ਗਾਂ, ਪੀਲੀ ਪੈ ਜਾਣੀ ਆ ਜਾਂ ਦੋ ਵਾਰ ਭਰਨੀ ਆ।
ਵੀ ਗਾਹਾਂ ਪੀੜਾ ਪੈ ਜਾਣੀ ਕਣਕ। ਹਾਂ, ਜਾਣਾ ਪੈਂਦਾ।
ਅੱਜ ਤੂੰ ਨਾਲੇ ਤਾਂ ਗੁਰਦੇਵ ਨੇ ਉੱਧਰ ਚਲੇ ਗਏ, ਸਿਮਰਨ ਨਹੀਂ ਹੋ ਗਿਆ ਪਿੱਛੇ ਨੁਕਸਾਨ, ਉਹ ਨੱਕਾ ਟੁੱਟ ਕੇ ਡੌਲ ਜਿਹੜਾ ਲਾਗ ਵਾਲੇ ਬਾਬੇ ਦਾ ਕਿਆਰਾ ਪਾਉਣਾ ਹੋ ਗਿਆ।
ਹਾਂ ਹਾਂ ਹਾਂ। ਹੂੰ। ਲਾਗਲ ਦਾ ਭਰਤਾ
ਅੱਛਾ,
ਉਧਰ ਨੂੰ ਪਾਣੀ ਨੇ ਮਾਰ ਕਰਤੀ ਸਾਰੀ, ਪਾਣੀ ਉੱਧਰ।
ਐਂ ਆ ਕੋਲ ਖੜੇ ਦੇ ਪਾਣੀ ਆ।
ਹੂੰ।
ਤੇ ਡੌਲ ਪਾਤੀ ਦੀ ਉਹ ਚ।
ਹਾਂ, ਡੋਲਾਂ ਪਾਤੀਆਂ,
ਬਸ ਠੀਕ ਆ, ਚੱਲ ਹੁਣ ਕਰੀਏ ਕਿ ਚੱਲੀਏ ਫਿਰ ਘਰ ਨੂੰ।
ਡੋਲਾਂ ਪਾ। ਹਾਂ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ।